ਸਤਨਾਮ ਸਤਨਾਮ ਜੀ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਤੁਹਾਡਾ ਤਾਂ ਉੱਠਿਆ ਵੀ ਨਹੀਂ ਜਾਂਦਾ ਸੀ ਵੀ।
ਉੱਠਿਆ ਕੀ ਨਹੀਂ ਜਾਂਦਾ ਸੀ, ਖੜੇ ਵੀ ਨਹੀਂ ਹੋ ਜਾਂਦਾ ਸੀ।
ਵਾਹਿ ਖੜੇ ਹੋਏ, ਅੱਛਾ।
ਉਹ ਵੈਗਨ ਨਾਲ ਵੱਡੀ ਵਾਗਨ ਲੈ ਕੇ ਤੁਰਦਾ ਸੀ।
ਅੱਛਾ, ਵਾਹਿਗੁਰੂ
ਬਸ ਇੱਕੋ ਚੀਜ਼ ਮੈਂ ਕਿਹਾ, ਬਾਬਾ ਤੁਸੀਂ ਠੀਕ ਕਰੋ, ਤੁਸੀਂ ਜਾਣੋ ਤੁਹਾਡਾ ਕੰਮ ਜਾਣੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਅੱਜ ਮੈਂ ਦੇਖੋ ਇੱਧਰ ਮਹਾਰਾਜ ਦੀ ਕਿਰਪਾ, ਸਤਨਾਮ ਜਪ ਨਾਮ ਜਪ ਨਾਮ,
ਵਾਹਿਗੁਰੂ। ਪਰ ਦੀ ਸਪਾਈਨ ਇੰਨੀ ਇਸ਼ੂ ਹੋਏ ਅਤੇ ਉਹ ਉਹਦਾ ਇੰਨਾ ਠੀਕ ਹੋਣਾ, ਆਪਾਂ ਕਹਿੰਦੇ ਵੀ ਗੁਰੂ ਸਾਹਿਬ ਤੋਂ ਕੋਈ ਚਮਤਕਾਰ ਜਿਹੜਾ।
ਜਿੱਤੇ ਮੁਰਦੇ ਨੂੰ ਜਿੰਦਾ ਕਰਦਾ।
ਸਾਰੇ ਸੰਗਤ ਨੂੰ ਆਪਣਾ ਦੱਸਦੇ ਨੇ ਅਤੇ ਜਿਹੜਾ ਹੈਗਾ ਜੀ ਤੁਸੀਂ ਦੇਖਿਆ ਹੀ ਇਹਨਾਂ ਨੂੰ ਕਿੱਦਾਂ ਚੱਲਦੇ, ਫਿਰ ਬੈਕ ਵੀ ਚੱਲ ਸਕਦੇ ਹੈ। ਅਤੇ ਜਿਹੜਾ ਹੁਣ ਤੁਸੀਂ ਕਿੱਦਾਂ ਠੀਕ ਹੋਏ, ਜਿੱਦਾਂ ਤੁਸੀਂ ਬਹੁਤ ਬੈਠਣ?
ਹੁਣ ਇੱਕੋ ਹੀ ਭਰੋਸਾ ਆਪਣੇ, ਸਿਰਫ ਇੱਕੋ ਹੀ ਭਰੋਸਾ ਹੈ।
ਵਾਹਿਗੁਰੂ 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 ਵਾਹਿਗੁਰੂ।
ਨਾਮ ਸਤਨਾਮ ਜੀ, ਵਾਹਿਗੁਰੂ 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 ਵਾਹਿਗੁਰੂ।
ਅੱਛਾ, ਪੂਰਾ ਤੁਹਾਨੂੰ ਪਿਆਰ ਨਾਲ ਭਗਤ ਜੀ ਕਹਿੰਦੇ ਨੇ, ਪ- ਪੂਰਾ ਨਾਂ ਤੁਹਾਡਾ ਕੀ ਹੈ?
ਨਾਮ ਤਾਂ ਮੇਰਾ ਸੀ ਰਾਜਕੁਮਾਰ।
ਅੱਛਾ, ਮਤਲਬ ਤੁਹਾਡਾ ਕਾਗਜ਼ਾਂ ਦੇ ਵਿੱਚ, ਪਰ ਤੁਹਾਨੂੰ ਭਗਤ ਜੀ ਕਹਿ ਕੇ ਸਾਰੇ ਮਾਣ ਆਦਰ ਕਰ।
ਨਹੀਂ ਰਾ ਆਹੋ, ਨਹੀਂ ਰਾਜਕੁਮਾਰ ਸੀ, ਫਿਰ ਰਾਜ ਸਿੰਘ ਬਣਾ ਬਣਾਤਾ।
ਰਾਜ, ਅੱਛਾ, ਫਿਰ ਤੁਸੀਂ ਸਿੱਖ ਰੂਪ ਜਿਹੜਾ 'ਚ ਆ ਗਏ ਹੈ ਨਾ, ਸਿੱਖੀ ਰੂਪ 'ਚ, ਠੀਕ ਹੈ।
ਬਸ ਬਸ ਭਗਤ ਜੀ ਤਾਂ ਇਹਨਾਂ ਨੇ ਬਣਾਇਆ ਹੈ ਸੰਗਤ ਨੇ।
ਅੱਛਾ, ਵਾਹਿਗੁਰੂ, ਠੀਕ ਹੈ। ਕੀ ਕਹੋਗੇ ਸੰਗਤਾਂ ਨੂੰ ਤੁਸੀਂ ਵੀ ਕੀ ਅੱਜ ਕੱਲ੍ਹ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਵੀ ਗੁਰੂ 'ਤੇ ਕਿੱਦਾਂ ਭਰੋਸਾ ਜਾਂ ਹੋਰ?
ਭਰੋਸਾ ਤਾਂ ਕਰੋਗੇ ਤਾਂ ਕਰੋਗੇ।
ਵਾਹਿਗੁਰੂ।
ਹੁਣ ਰੱਬ ਦਾ ਕੀ, ਰੱਬ ਦਾ ਵੀ ਸਭ ਨੂੰ ਭਰੋਸਾ ਹੈ, ਮਾਂ ਪਿਓ ਦਾ ਵੀ ਭਰੋਸਾ ਹੁੰਦਾ ਹੈ।
ਓਕੇ ਜੀ, ਓਕੇ, ਠੀਕ ਹੈ ਜੀ, ਜੀ ਜੀ।
ਮਾਂ ਪਿਓ ਆਪਣੇ ਬੱਚੇ ਨੂੰ ਕਿਵੇਂ ਪਾਲਦੇ ਨੇ, ਸਭ ਕੁਛ ਜੋ ਮਰਜ਼ੀ ਹੋ ਜਾਵੇ ਉਹਨੂੰ ਪਾਲਣਗੇ, ਚਾਹੇ ਉਧਾਰ ਮੰਗੇ ਚਾਹੇ ਸੁਧਾਰ ਮੰਗੇ।
ਵਾਹਿਗੁਰੂ ਜੀ, ਵਾਹਿਗੁਰੂ। ਇੱਦਾਂ ਗੁਰੂ ਵੀ ਮਤਲਬ ਜੇ ਤੁਸੀਂ ਆਪਣਾ ਭਰੋਸਾ ਰੱਖਦੇ ਹੋ ਤਾਂ ਗੁਰੂ ਪਾਲਦਾ ਹੈ ਜੀ।
ਬਸ ਹਾਂ, ਇੱਕ ਵਾਰੀ ਇੱਧਰ ਗਿਰਿਆ, ਇੱਕ ਵਾਰੀ ਇੱਧਰ ਗਿਰਿਆ, ਇੱਕ ਵਾਰੀ ਇੱਧਰ ਗਿਰਿਆ।
ਵਾਹਿਗੁਰੂ ਵਾਹਿਗੁਰੂ। ਹੁਣ ਇਹ ਬੈਕ ਵੀ ਚੱਲ ਪੈਂਦੇ ਨੇ, ਪਰ ਦੀ ਸਪਾਈਨ ਇੰਨੀ ਇਸ਼ੂ ਹੋਏ ਅਤੇ ਉਹ ਉਹਦਾ ਇੰਨਾ ਠੀਕ ਹੋਣਾ, ਆਪਾਂ ਕਹਿੰਦੇ ਵੀ ਗੁਰੂ ਸਾਹਿਬ ਤੋਂ ਕੋਈ ਚਮਤਕਾਰ ਜਿਹੜਾ ਇਹ ਸਾਡੇ ਜਿੰਦੇ ਜਾਂਦੇ ਚਮਤਕਾਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।